ਹਿੰਮਤ ਵਾਲਾ ਵੀਰ ਨਾਮੀ ਜੁੱਟ ਜਾ ਰਹੇ ਮਿੱਤਰੋ। ਚੌਥੀ ਸ਼ਿਫਟ ਮਾਸਟਰ ਜੀ ਕਹਿੰਦੇ ਹੁੰਦੇ ਖੇਡ ਦੀ ਮਾਂ ਹੁੰਦੀ ਆ। ਦੇਖਦੇ ਆ ਸਮਾਂ ਕਿੱਥੇ ਗਾ ਕੇ ਟਿਕਦਾ ਹੈ। ਬਾਈ ਜਸਵਿੰਦਰ ਸਿੰਘ ਜੀ ਸਰਪੰਚ ਫਰੌਰ, ਬਾਈ ਜੀਤਾ ਫਰੌਰ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਬੜੀ ਤੁਹਾਡੀ ਮਿਹਰਬਾਨੀ। ਆਉਣ ਦੋ ਬਾਈ ਜੀ। ਲਓ ਜੀ, ਹੋ ਜਾਓ ਸਾਈਡ ਨੂੰ, ਮੁੜ ਜਾ ਮੁੜ ਜਾ ਮੁੜ ਜਾ ਛੋਟੇ, ਮੁੜ ਜਾ ਉਰੇ ਨੂੰ। ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ, ਟਾਈਮ ਹੈ ਗੱਡੀ ਦਾ। ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ ਨੀ। ਸਮਾਂ ਕਰ ਗਏ ਆ ਇੱਕੀ ਸੈਕਿੰਡ ਛੱਬੀ ਪੁਆਇੰਟ ਵੇ। ਮਾਰੋ ਕੱਟ ਕੇ ਤਾੜੀ। ਇੱਕੀ ਸੈਕਿੰਡ ਛੱਬੀ ਪੁਆਇੰਟ ਦਾ ਸਮਾਂ ਕਰਕੇ ਤਰਨ ਮਲਕਪੁਰ, ਗੁਰਜਿੰਦਰ ਈਸ਼ਨਪੁਰ, ਬੱਬੂ ਖੰਨਾ, ਮਨਵੀਰ ਸਿੰਘ।